ਹਾਂਜੀ ਦੋਸਤੋ, ਹੁਣ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਲੰਗਰ ਦੇ ਵਿੱਚ ਆ ਤੇ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦਾ ਦ੍ਰਿਸ਼ ਦਿਖਾ ਰਿਹਾ ਮੈਂ। ਤੇ ਤੁਹਾਨੂੰ ਨਾ ਹੁਣ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਮੈਂ ਜਾਣੂ ਕਰਾਉਣਾ। ਤੁਸੀਂ ਦੇਖੋ, ਇਹ ਬੋਰਡ ਦੇ ਉੱਪਰ ਇਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਇਹ ਜਿਹੜੀ ਸੰਗਤ ਬੈਠੀ ਹੈ ਆਫਿਸ ਦੇ ਮੂਹਰੇ ਬਾਬਾ ਜੀ ਨਾਲ ਗੱਲ ਕਰਨ ਵਾਸਤੇ, ਦੇਖੋ ਜਿਹੜਾ ਤਿਉਹਾਰ ਲੰਘ ਕੇ ਹਟਿਆ, ਹੁਣ ਇਹ ਜਿਹੜੇ ਆ ਫੁੱਲ ਵਗੈਰਾ ਲੜੀਆਂ ਲਮਕਦੀਆਂ ਨੇ, ਇਹਨਾਂ ਨੂੰ ਰਿਮੂਵ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋ। ਇੱਧਰ ਚਾਹ ਦਾ ਲੰਗਰ ਚੱਲ ਰਿਹਾ, ਆਪਾਂ ਵੀ ਘੁੱਟ ਚਾਹ ਦੀ ਪੀਂਦੇ ਹਾਂ। ਦੇਖੋ, ਇਹ ਸੰਗਤ ਚਾਹ ਦਾ ਲੰਗਰ ਛਕ ਰਹੀ ਹੈ। ਜਿਹੜਾ ਦਰਬਾਰ ਸਾਹਿਬ ਦੇ ਨੀਚੇ ਹਾਲ ਹੈ, ਇਹ ਉਹਦਾ ਦ੍ਰਿਸ਼ ਹੈ। ਦੇਖੋ, ਇਹ ਬਜ਼ੁਰਗ ਵੀ ਚਾਹ ਪੀ ਰਹੇ ਨੇ। ਇਹ ਸੰਗਤ ਚਾਹ ਦਾ ਲੰਗਰ ਛਕ ਰਹੀ ਹੈ। ਇਹ ਜਿਹੜਾ ਹਾਲ ਹੈ, ਇਹ ਦਰਬਾਰ ਸਾਹਿਬ ਦੇ ਨੀਚੇ ਹੈ। ਹਾਂਜੀ, ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਅੰਗੀਠਾ ਸਾਹਿਬ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਜਿੱਥੇ ਪਾਠਾਂ ਦੀ ਜਿਹੜੀ ਲੜੀ ਹੈ ਉਹ ਚੱਲਦੀ ਰਹਿੰਦੀ ਹੈ। ਤੁਸੀਂ ਦੇਖ ਰਹੇ ਹੋ ਅੱਗੇ ਪਾਠ ਹੋ ਰਹੇ ਨੇ। ਤੇ ਇੱਥੇ ਹੀ ਸੰਤ ਬਾਬਾ ਨਿਧਾਨ ਸਿੰਘ ਤੇ ਸੰਤ ਬਾਬਾ ਹਰਨਾਮ ਸਿੰਘ ਦੇ ਅੰਗੀਠਾ ਸਾਹਿਬ ਦੀ ਜਗ੍ਹਾ ਇਹ। ਇੱਥੇ ਇਹ ਵੱਡੇ ਦੋ ਨਿਸ਼ਾਨ ਸਾਹਿਬ ਲੱਗੇ ਨੇ, ਜਿਹੜੇ ਉੱਪਰ ਦਰਬਾਰ ਸਾਹਿਬ ਤੋਂ ਵੀ ਉੱਪਰ ਦੀ ਜਾ ਰਹੇ ਨੇ। ਬਹੁਤ ਵੱਡੇ ਵੱਡੇ ਜਿਹੜੇ ਨਿਸ਼ਾਨ ਸਾਹਿਬ ਲੱਗੇ ਨੇ, ਸਾਹਮਣੇ ਤੁਸੀਂ ਦੇਖ ਰਹੇ ਹੋ, ਜਿੱਥੇ ਪਾਠਾਂ ਦੀ ਲੜੀ ਚੱਲ ਰਹੀ ਹੈ। ਇਹ ਸਥਾਨ ਅੰਗੀਠਾ ਸਾਹਿਬ ਹੈ, ਸੰਤ ਬਾਬਾ ਨਿਧਾਨ ਸਿੰਘ ਤੇ ਸੰਤ ਬਾਬਾ ਹਰਨਾਮ ਸਿੰਘ। ਸੰਤ ਬਾਬਾ ਨਿਧਾਨ ਸਿੰਘ ਜਿਨ੍ਹਾਂ ਨੇ ਇਹ ਲੰਗਰ ਸਾਹਿਬ ਗੁਰਦੁਆਰਾ ਸ਼ੁਰੂ ਕੀਤਾ ਸੀ, ਲੰਗਰ ਦੀ ਪ੍ਰਥਾ ਇੱਥੇ ਲੰਗਰ ਚਲਾਇਆ ਸੀਗਾ ਇੱਥੇ, ਤੇ ਗੁਰੂ ਦੇ ਵਰ ਨਾਲ ਇਹ ਲੰਗਰ ਅੱਜ ਵੀ ਦੇਖੋ ਤੁਸੀਂ ਕਿੰਨੀ ਗਿਣਤੀ ਦੇ ਵਿੱਚ ਸੰਗਤ ਇੱਥੇ ਲੰਗਰ ਛਕਦੀ ਹੈ। ਤੇ ਆਹ ਸੇਵਾਦਾਰ ਨੇ ਜਿਹੜੇ ਲੰਗਰ ਸਾਹਿਬ ਗੁਰਦੁਆਰਾ ਦੇ ਵਿੱਚ ਸੇਵਾ ਕਰ ਰਹੇ ਨੇ, ਜਿਵੇਂ ਸਬਜ਼ੀਆਂ ਕੱਟਣੀਆਂ, ਕੋਈ ਲਸਣ ਪਿਆਜ਼ ਤਿਆਰ ਕਰਨਾ ਸਬਜ਼ੀਆਂ ਬਣਾਉਣ ਵਾਸਤੇ, ਇਹ ਉਹ ਯੂਨਿਟ ਹੈ। ਜਿਵੇਂ ਆ ਮਾਈਆਂ ਹੁਣ ਆਦੇ ਦੇ ਅਦਰਕ ਨੂੰ ਪ੍ਰਪੇਅਰ ਕਰ ਰਹੀਆਂ ਨੇ, ਤੁਸੀਂ ਦੇਖ ਰਹੇ ਹੋ।
ਦੇਖੋ ਜੀ, ਇੱਥੇ ਜਿਹੜੀ ਸੇਵਾ ਚੱਲ ਰਹੀ ਹੈ, ਅਦਰਕ ਪ੍ਰਪੇਅਰ ਕਰ ਰਹੀਆਂ ਨੇ ਮਾਈਆਂ। ਕਿੰਨੀ ਗਿਣਤੀ ਦੇ ਵਿੱਚ ਇਹ ਜਿਹੜਾ ਇੰਨੀ ਗਿਣਤੀ ਦੇ ਵਿੱਚ ਲੰਗਰ ਸਾਹਿਬ ਦੇ ਵਿੱਚ ਸੰਗਤ ਲੰਗਰ ਛਕਦੀ ਹੈ, ਉਹਦੇ ਲਈ ਫਿਰ ਪ੍ਰੈਪਰੇਸ਼ਨ ਵੀ ਵੱਡੇ ਲੈਵਲ 'ਤੇ ਹੀ ਹੁੰਦੀ ਹੈ। ਦੇਖੋ ਤੁਸੀਂ, ਸਿਰਫ ਅਦਰਕ ਦੀ ਤਿਆਰੀ ਚੱਲ ਰਹੀ ਹੈ, ਸਿਰਫ ਅਦਰਕ। ਇੰਨੀ ਸੰਗਤ ਜਿਹੜੀ ਅਦਰਕ ਨੂੰ ਤਿਆਰ ਕਰ ਰਹੀ ਹੈ। ਉਹ ਸਾਹਮਣੇ ਇਹਦੇ ਪਿੱਛੇ ਚਾਹ ਦਾ ਲੰਗਰ ਚੱਲ ਰਿਹਾ ਅਤੇ ਉੱਧਰ ਹਾਲ ਨੰਬਰ ਜਿਹੜਾ ਵਨ ਹੈ ਆ, ਪਹਿਲਾਂ ਜਿੱਧਰੋਂ ਆਪਾਂ ਐਂਟਰ ਕੀਤੇ ਆ, ਉੱਧਰ ਲੰਗਰ ਚੱਲ ਰਿਹਾ। ਸਵੇਰ ਦੀ ਸੰਗਤ, ਰਾਤ ਦਿਨ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਰਹਿੰਦਾ। ਇਹ ਪਿੱਛੇ ਜਿਹੜੀ ਅਨਾਜ, ਸਬਜ਼ੀਆਂ, ਉਹਨਾਂ ਦੀ ਸਟੋਰ। ਇਹ ਜਿਹੜੇ ਇੱਥੇ ਦੇ ਲੋਕਲ ਕਲਾਕਾਰ ਨੇ, ਉਹ ਇੱਥੇ ਆ ਕੇ ਜਿਹੜੇ ਇਹ ਵਜਾਉਂਦੇ ਨੇ, ਨੌਬਤ ਕਹਿੰਦੇ ਨੇ ਇਹਨੂੰ, ਨੌਬਤ। ਨੌਬਤ ਵਜਾਉਂਦੇ ਨੇ ਤਾਂ ਗੁਰੂ ਘਰ ਦੀਆਂ ਆ ਕੇ ਮਤਲਬ ਤਾਰੀਫਾਂ ਕਰਦੇ ਨੇ ਇਹ, ਅਤੇ ਫਿਰ ਇੱਥੋਂ ਸੰਗਤ ਤੋਂ ਕੁਛ ਨਾ ਕੁਛ ਪੈਸੇ ਭਾਲਦੇ ਨੇ, ਮਤਲਬ ਲੈਂਦੇ ਨੇ। ਕੋਈ ਕਿੰਨਾ ਦਾਨ ਕਰਦਾ ਇਹਨਾਂ ਨੂੰ, ਕੋਈ ਕਿੰਨਾ। ਇਹ ਗੁਰੂ ਘਰ ਦੀ ਸ਼ੋਭਾ ਗਾਉਂਦੇ ਨੇ। ਇਹ ਹੁਣ ਆਪਾਂ ਫਿਰ ਗੇਟ 'ਤੇ ਆ ਗਏ, ਮੇਨ ਗੇਟ 'ਤੇ, ਗੁਰਦੁਆਰਾ ਲੰਗਰ ਸਾਹਿਬ। ਦੇਖੋ ਜੀ, ਸਾਰੇ ਪੰਜਾਬ 'ਚੋਂ ਆ ਰਹੀ ਹੈ ਸੰਗਤ। ਇਹ ਗੁਰਦੁਆਰਾ ਲੰਗਰ ਸਾਹਿਬ ਜਿਹੜਾ ਸੱਚਖੰਡ ਤੋਂ ਬਾਅਦ ਸਭ ਤੋਂ ਵੱਧ ਸੰਗਤ ਇੱਥੇ ਹੀ ਜੁੜਦੀ ਆ। ਲੰਗਰਾਂ ਦੀ ਸੇਵਾ ਸਭ ਤੋਂ ਵੱਧ ਇੱਥੇ ਹੀ ਹੁੰਦੀ ਹੈ ਜੀ। ਦੋਸਤੋ, ਜਿਹੜਾ ਗੁਰਦੁਆਰਾ ਲੰਗਰ ਸਾਹਿਬ ਆ, ਉਹਦੇ ਨੇੜੇ ਹੀ ਇੱਕ ਇਹ ਸੰਤ ਬਾਬਾ ਨਿਧਾਨ ਸਿੰਘ ਜੀ ਮੈਮੋਰੀਅਲ ਹਸਪਤਾਲ ਬਣਿਆ ਨਾਂਦੇੜ ਦੇ ਵਿੱਚ। ਇੱਥੇ ਅੰਦਰ ਕੀ ਕੀ ਪ੍ਰੋਵੀਜ਼ਨ ਹੈ, ਉਹ ਵੀ ਤੁਹਾਨੂੰ ਦਿਖਾਉਣਾ ਵੀ ਕੀ ਓ ਪੀ ਡੀ ਫੀਸ ਹੈ। ਆ ਦੇਖੋ, ਓ ਪੀ ਡੀ ਫੀਸ ਇਹਨਾਂ ਨੇ ਲਾਈ ਹੈ ਚਾਲੀ ਰੁਪਈਏ। ਅਤੇ ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਇੱਥੇ ਡਾਕਟਰਸ ਅਵੇਲੇਬਲ ਨੇ, ਉਹ ਵੀ ਤੁਸੀਂ ਦੇਖ ਰਹੇ ਹੋ। ਹਾਂਜੀ। ਨਾਲ ਇਹਨਾਂ ਦੇ ਕੰਟੈਕਟ ਨੰਬਰ ਵੀ ਲਿਖੇ ਨੇ, ਬਾਬਾ ਜੀ ਦੀ ਤਸਵੀਰ ਲੱਗੀ ਹੈ। ਇੱਥੇ ਜੇ ਕੋਈ ਇਲਨੈਸ ਹੁੰਦੀ ਹੈ ਤਾਂ ਇਮੀਡੀਏਟ ਆਪਾਂ ਨੂੰ ਇੱਥੇ ਜਿਹੜੀ ਹੈਲਥ ਦੀਆਂ ਫੈਸਿਲਿਟੀਜ਼ ਮਿਲ ਜਾਂਦੀਆਂ ਨੇ। ਇੱਥੇ ਜਿਹੜੀ ਓ ਪੀ ਡੀ ਦੀ ਪਰਚੀ ਮਿਲਦੀ ਹੈ, ਅੱਗੇ ਇਲਾਜ ਲਈ ਨੇ।
ਦੇਖੋ ਤੁਸੀਂ, ਕਈ ਵਾਰਡ ਨੇ ਇੱਥੇ, ਵਧੀਆ ਵੱਡਾ ਹਸਪਤਾਲ ਹੈ। ਦੇਖੋ ਜੀ, ਇਹ ਜਿਹੜਾ ਹਸਪੀਟਲ ਹੈ ਸੰਤ ਬਾਬਾ ਨਿਧਾਨ ਸਿੰਘ ਮੈਮੋਰੀਅਲ, ਉਹਦੇ ਨਾਲ ਇਹ ਮੈਡੀਕਲ ਸਟੋਰ ਹੈ। ਹੁਣ ਆਪਾਂ ਵੀ ਥੋੜ੍ਹਾ ਜਿਹਾ ਪੇਨ ਕਿਲਰ ਵਗੈਰਾ ਲੈਂਦੇ ਹਾਂ। ਦੋਸਤੋ, ਸਵੇਰੇ ਸਵੇਰੇ ਸੰਗਤ ਜਿਹੜੇ ਆਲੇ ਦੁਆਲੇ ਤੀਰਥ ਸਥਾਨ ਨੇ ਉਹਨਾਂ ਨੂੰ ਦੇਖਣ ਲਈ ਅਤੇ ਆਪਣੇ ਘਰਾਂ ਨੂੰ ਜਾਣ ਲਈ ਸੰਗਤ ਜਾ ਰਹੀ ਹੈ। ਇਹ ਬਾਬਾ ਨਿਧਾਨ ਸਿੰਘ ਜਿਹੜਾ ਲੰਗਰ ਸਾਹਿਬ ਦਾ ਪਹਿਲਾ ਗੇਟ ਇੱਕ ਨੰਬਰ ਸੀ, ਆਹ ਦੋ ਨੰਬਰ ਹੈ ਤੇ ਪਿੱਛੇ ਰਹਿ ਗਿਆ ਤਿੰਨ ਨੰਬਰ, ਤੇ ਆਹ ਸਾਹਮਣੇ ਸਾਨੂੰ ਦਿਖ ਰਿਹਾ ਚਾਰ ਨੰਬਰ ਗੇਟ। ਇਹਦੇ ਆਲੇ ਦੁਆਲੇ ਸਰਾਵਾਂ ਬਣੀਆਂ ਨੇ। ਚਾਰ ਨੰਬਰ ਗੇਟ ਤੇ ਜਿੱਥੋਂ ਟਰਾਂਸਪੋਰਟ ਦੀ ਸੁਵਿਧਾ ਮਿਲਦੀ ਹੈ ਸਾਨੂੰ, ਉੱਥੇ ਇਹ ਬਾਬਾ ਜੀ ਮੈਨੇਜ ਕਰਦੇ ਨੇ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਚਾਰ ਵਜੇ ਜਿਹੜੀ ਏਅਰਪੋਰਟ ਤੇ ਜਾਊਗੀ ਬੱਸ, ਉਹਦਾ ਸਾਨੂੰ ਨੰਬਰ ਦੱਸਿਆ। ਤੇ ਸੰਗਤ ਸਾਰੀ ਹੁਣ ਇੱਥੋਂ ਜਾਣ ਲਈ ਤਿਆਰ ਆ, ਗੱਡੀਆਂ 'ਚ ਬੈਠ ਰਹੀ ਹੈ। ਮਾਈਆਂ ਦੀ ਇੱਕ ਮਾਈ ਮੈਨੂੰ ਲੱਗਦਾ ਪਿੱਛੇ ਰਹਿ ਗਈ, ਉਹਨੂੰ ਉਹਨੂੰ ਯਾਦ ਕਰੀ ਜਾਂਦੀਆਂ ਨੇ ਵੀ ਆਈ ਨਹੀਂ। ਦੇਖੋ ਜੀ, ਕਕਾਰਾਂ ਦੀਆਂ ਜਿਹੜੀਆਂ ਸ਼ਾਪਸ ਨੇ ਇੱਥੇ, ਸਿੱਖ ਧਰਮ ਨਾਲ ਸੰਬੰਧਿਤ ਜੋ ਕਕਾਰ ਨੇ ਉਹ ਇੱਥੋਂ ਮਿਲਦੇ ਨੇ। ਅੱਗੇ ਆਹ ਲੇਡੀਜ਼ ਦੇ ਸੂਟ, ਚੁੰਨੀਆਂ, ਦੇਖੋ ਬਹੁਤ ਵੈਰਾਈਟੀ ਅਵੇਲੇਬਲ ਹੈ, ਕਿਉਂਕਿ ਸੇਲ ਬਹੁਤ ਹੈ, ਸੰਗਤ ਆਉਂਦੀ ਬਹੁਤ ਹੈ। ਦੇਖੋ ਦੋਸਤੋ, ਜਿਵੇਂ ਆਪਾਂ ਕਹਿੰਦੇ ਇੱਥੇ ਅਨਾਰ ਦਾ ਜੂਸ ਕਾਫੀ ਸਸਤਾ ਮਿਲਦਾ, ਸਸਤਾ ਮਿਲਦਾ ਮਿਲਦਾ ਦੇਖੋ ਤੁਸੀਂ ਕਿੰਨੀਆਂ ਰੇਹੜੀਆਂ ਲੱਗ ਜਾਂਦੀਆਂ ਨੇ ਸਵੇਰੇ ਹੀ। ਦੋਸਤੋ, ਤੁਹਾਨੂੰ ਇੱਕ ਜਾਣਕਾਰੀ ਹੋਰ ਦਿੰਦੇ ਹਾਂ, ਜਿਹੜੇ ਲੋਕ ਇੱਥੇ ਸ਼ਰਧਾਲੂ ਆਉਂਦੇ ਨੇ, ਦੇਖੋ ਕਿੰਨੀ ਗਿਣਤੀ 'ਚ ਆਉਂਦੇ ਨੇ, ਉਹ ਇੱਥੇ ਆ ਕੇ ਨਾਰੀਅਲ ਦੇ ਤੇਲ ਨੂੰ ਵੀ ਪੈਂਦੇ ਨੇ ਵੀ ਹਾਂ ਨਾਰੀਅਲ ਦਾ ਤੇਲ ਲੈ ਕੇ ਜਾਣਾ। ਪਰ ਇਹ ਨਾਰੀਅਲ ਦਾ ਤੇਲ ਜਿਹੜਾ ਇਹੋ ਜਿਹੀਆਂ ਵੱਡੀਆਂ ਵੱਡੀਆਂ ਪੈਕਿੰਗ 'ਚ ਆ, ਇਹ ਕੋਈ ਜ਼ਿਆਦਾ ਵਧੀਆ ਨਹੀਂ ਨਿਕਲਦਾ, ਪਰ ਸੇਲ ਫੇਰ ਵੀ ਇਹਨਾਂ ਦੀ ਬਥੇਰੀ ਹੋਈ ਜਾਂਦੀ ਹੈ। ਆਹ ਦੇਖੋ ਤੁਸੀਂ,
ਆ ਚਾਹ ਮਸ਼ਹੂਰ ਹੈ।
ਇਹ ਚਾਹ ਦਾ ਜਿਹੜਾ ਕਾਊਂਟਰ ਹੈ ਇਹ ਬਹੁਤ ਜ਼ਿਆਦਾ ਮਸ਼ਹੂਰ ਹੈ। ਲਿਖਿਆ ਉੱਪਰ ਚਾਹ ਦੀ ਹੱਟੀ। ਬਾਹਰ ਇਹ ਇਹਨਾਂ ਦੇ ਜਿਹੜਾ ਟ੍ਰੈਡੀਸ਼ਨਲ ਪਹਿਰਾਵਾ, ਉਹਦੇ ਵਿੱਚ ਇੱਕ ਸਟੈਚੂ ਲਾਇਆ ਇਹਨਾਂ ਨੇ। ਰੌਣਕਾਂ ਸਵੇਰ ਤੋਂ ਹੀ ਹੋਣ ਲੱਗ ਜਾਂਦੀਆਂ ਨੇ, ਸੰਗਤ ਕੋਈ ਸੱਚਖੰਡ ਜਾਂਦਾ ਹੈ, ਕੋਈ ਲੰਗਰ ਸਾਹਿਬ ਜਾਂਦਾ, ਇਸ ਕਰਕੇ ਸੜਕ ਲਗਭਗ ਭਰੀ ਰਹਿੰਦੀ ਹੈ। ਦੇਖੋ ਆ ਵੀਰ ਜੀ ਵੀ ਮੈਨੂੰ ਲੱਗਦਾ ਕੁਛ ਸ਼ਾਪਿੰਗ ਕਰਨ ਵਾਸਤੇ ਖੜੇ ਨੇ। ਦੇਖੋ ਤੁਸੀਂ ਕਿੰਨੇ ਕਾਊਂਟਰ, ਕਿੰਨੀਆਂ ਦੁਕਾਨਾਂ ਨੇ ਇੱਥੇ।
ਦੋਸਤੋ, ਬਾਜ਼ਾਰ ਦਾ ਦ੍ਰਿਸ਼ ਦੇਖ ਕੇ ਨਾ ਐਵੇਂ ਲੱਗਦਾ ਹੀ ਨਹੀਂ ਵੀ ਆਪਾਂ ਮਹਾਰਾਸ਼ਟਰ 'ਚ ਘੁੰਮ ਰਹੇ ਹਾਂ, ਪੰਜਾਬ ਵਾਲਾ ਹੀ ਸੀਨ ਸਾਨੂੰ ਫੀਲ ਹੁੰਦਾ। ਮਤਲਬ ਜਿਵੇਂ ਅਨੰਦਪੁਰ ਸਾਹਿਬ ਦੇ ਬਾਜ਼ਾਰ ਨੇ, ਉਸੇ ਤਰ੍ਹਾਂ ਦੇ ਬਾਜ਼ਾਰ ਲੱਗਦੇ ਨੇ ਇਹ। ਅਨੰਦਪੁਰ ਲਾ ਲਓ, ਫਤਿਹਗੜ੍ਹ ਸਾਹਿਬ ਜਾਂ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਬਾਜ਼ਾਰ ਨੇ, ਉਵੇਂ ਹੀ ਫੀਲ ਆਉਂਦੀ ਹੈ। ਕਿ ਜਿਹੜੀ ਖਾਸ ਚੀਜ਼ ਦੇਖੀ ਇੱਥੇ, ਸਰਬਲੋਹ ਦੇ ਬਹੁਤ ਬਰਤਨ ਜਾਂ ਕੜੇ ਮਿਲਦੇ ਨੇ ਇੱਥੇ। ਸਰਬਲੋਹ ਦੀਆਂ ਬਹੁਤ ਆਈਟਮਾਂ ਅਵੇਲੇਬਲ ਨੇ ਇੱਥੇ। ਆ ਜਿਹੜੀਆਂ ਮਾਈਆਂ ਆਉਂਦੀਆਂ ਨੇ, ਉਹ ਭਾਂਡੇ ਵੀ ਲੈ ਕੇ ਜਾਂਦੀਆਂ ਨੇ ਆਪਣੀਆਂ ਧੀਆਂ ਭੈਣਾਂ ਵਾਸਤੇ, ਉਹਦੀਆਂ ਵੀ ਬਹੁਤ ਦੁਕਾਨਾਂ ਨੇ। ਲੇਡੀਜ਼ ਲਈ ਪਰਸ, ਬੈਗ ਤੇ ਕੁਝ ਵੀ ਕੈਰੀ ਕਰਨ ਲਈ ਉਹ ਵੀ ਵੱਡੇ ਵੱਡੇ ਬੈਗ ਅਵੇਲੇਬਲ ਨੇ ਇੱਥੇ। ਕਿਉਂਕਿ ਜਦੋਂ ਬੰਦਾ ਇਸ ਸਥਾਨ ਦੀ ਯਾਤਰਾ ਕਰਦਾ ਤਾਂ ਪਰਚੇਜ ਤਾਂ ਕਾਫੀ ਕੁਛ ਕਰ ਲੈਂਦਾ, ਇਸ ਕਰਕੇ ਉਹਦੇ ਬੈਗ ਛੋਟੇ ਰਹਿ ਜਾਂਦੇ ਨੇ, ਫਿਰ ਉਹ ਹੋਰ ਬੈਗ ਖਰੀਦਦਾ। ਜਿਵੇਂ ਆਹ ਦੇਖੋ, ਝੋਲੇ ਟਾਈਪ ਬੈਗ ਮਿਲਦੇ ਨੇ ਇੱਥੇ। ਤੇ ਇੱਕ ਤੁਸੀਂ ਆਹ ਦੇਖੋ, ਜਿਹੜੇ ਸਰਬ ਲੋਹ ਦੇ ਕੜੇ, ਤੁਸੀਂ ਦੇਖੋ ਸਾਈਜ਼ ਦੇਖੋ ਸਰਬ ਲੋਹ ਦੇ ਕੜੇ ਦਾ, ਕਿੱਡੇ ਕਿੱਡੇ ਵੱਡੇ, ਕਿੰਨੇ ਕਿੰਨੇ ਭਾਰੇ ਕੜੇ ਨੇ ਇਹ। ਇਹ ਜਿਹੜੀਆਂ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਉਹ ਪਾਉਂਦੇ ਨੇ। ਦੇਖੋ ਦੋਸਤੋ, ਇੱਥੇ ਇਸੇ ਗਲੀ ਦੇ ਵਿੱਚ ਜਿਹੜੀ ਲੰਗਰ ਸਾਹਿਬ ਤੋਂ ਸੱਚਖੰਡ ਨੂੰ ਜਾਂਦੀ ਹੈ, ਹਨੂੰਮਾਨ ਦਾ ਮੰਦਿਰ ਵੀ ਬਣਿਆ। ਤੇ ਇਹਦੇ ਨੇੜੇ ਤੇੜੇ ਨਾ ਪਹਿਲਾਂ ਅਫੀਮ ਭੁੱਕੀ ਦੀ ਦੁਕਾਨ ਹੁੰਦੀ ਸੀ, ਉਹ ਹੁਣ ਨਹੀਂ ਅਵੇਲੇਬਲ, ਤੇ ਹੋ ਸਕਦਾ ਬੰਦ ਕਰਾਤੀ ਹੋਵੇ ਕਮੇਟੀ ਨੇ ਜਾਂ, ਪਰ ਖਸਖਸ ਜ਼ਰੂਰ ਮਿਲਦੀ ਹੈ, ਕਹਿੰਦੇ ਕਾਲੀ ਖਸਖਸ ਵੀ ਮਿਲਦੀ ਹੈ। ਦੇਖੋ, ਇਹ ਸੰਗਤਾਂ ਜਿਨ੍ਹਾਂ ਨੇ ਅੱਜ ਵਾਪਸ ਜਾਣਾ, ਉਹ ਹੁਣ ਸਵੇਰੇ ਸਵੇਰੇ ਗੁਰੂ ਮਹਾਰਾਜ ਦੇ ਜਿਹੜਾ ਸੱਚਖੰਡ ਹੈ ਉਹਦੇ ਦਰਸ਼ਨ ਕਰਕੇ ਵਾਪਸ ਚੱਲੀਆਂ ਨੇ। ਦੇਖੋ, ਕੁਛ ਲੋਕਲ ਜਿਹੜੇ ਸਿੱਖ ਨੇ ਉਹ ਵੀ ਗੱਡੀਆਂ 'ਚ ਮੱਥਾ ਟੇਕ ਕੇ ਜਾਂਦੇ ਨੇ। ਸਾਹਮਣੇ ਸਾਨੂੰ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨੰਦੇੜ ਦਿਖਾਈ ਦੇ ਰਿਹਾ। ਵਾਂ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕੀ ਫਤਿਹ।
ਅਸੀਂ ਯੂਪੀ ਅਯੋਧਿਆਪੁਰੀ ਤੋਂ ਇੱਥੇ ਆਏ ਹਾਂ, ਹਜ਼ੂਰ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ,
ਇੱਥੇ ਦੇ ਫਲ ਖਾ ਰਹੇ ਹਾਂ, ਤੁਹਾਡੇ ਦਰਸ਼ਨ ਕਰ ਰਹੇ ਹਾਂ, ਦੀਦਾਰੇ ਗੁਰੂ ਮਹਾਰਾਜ ਦੇ ਕਰ ਰਹੇ ਹਾਂ।
ਸਹੀ ਗੱਲ ਹੈ ਜੀ। ਬਹੁਤ ਕਰਮ ਵਾਲੇ ਹੋ ਤੁਸੀਂ ਗੁਰੂ ਸਾਹਿਬ ਦੇ ਤਖਤ।
ਪਤਾ ਨਹੀਂ ਕਿਤੇ ਭਾਗਾਂ ਨਾਲ ਪਰਮਾਤਮਾ ਨੇ ਇੱਥੇ ਦਰਸ਼ਨ ਦਾ ਸੌਭਾਗ ਪ੍ਰਾਪਤ ਕੀਤੇ ਹੈਗੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ,
ਆਪਣਾ ਕਮੈਂਟ ਕਰਿਆ।
ਸਭ ਚੜ੍ਹਦੀ ਕਲਾ 'ਚ ਰਹਿਣ, ਕਿਸੇ ਨੂੰ ਕੋਈ ਦਿੱਕਤ ਨਾ ਹੋਵੇ।
ਠੀਕ,
ਇੱਥੇ ਆਏ ਨੇ ਸਾਰੇ ਲੋਕ, ਖੁਸ਼ਹਾਲ ਰਹਿਣ।
ਸਭ ਸੁਖੀ। ਇੱਥੇ ਦਾ ਵਿਵਹਾਰ ਲੋਕਾਂ ਦਾ ਬਹੁਤ ਅੱਛਾ ਲੱਗਿਆ। ਇੱਥੇ ਲੋਕ ਬਹੁਤ ਅੱਛੇ ਨੇ, ਸਭ ਦਾ ਬਹੁਤ ਸਹਿਯੋਗ ਮਿਲਿਆ।
ਸਹੀ ਗੱਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।